ਪੰਜਾਬ ਸਰਕਾਰ ਵੱਲੋ ਧੂਰੀ ਵਿਖੇ ਲਘੂ ਫੂਡ ਪ੍ਰੋਸੈਸਿੰਗ ਇਕਾਈ ਨੂੰ ਪ੍ਰਫੁੱਲਤ ਕਰਨ ਲਈ ਕੀਤੀ ਗਈ ਵਿਸ਼ੇਸ਼ ਮੀਟਿੰਗ। ਇਸ ਮੌਕੇ ਪੁੱਜੇ ਪੰਜਾਬ ਫੂਡ ਕਮਿਸ਼ਨ ਦੇ ਮੈਂਬਰ ਜਸਵੀਰ ਸਿੰਘ ਜੱਸੀ ਸੇਖੋਂ। ਵੱਖ-ਵੱਖ ਪਿੰਡਾਂ ਦੇ ਸੈਂਕੜੇ ਲੋਕਾਂ ਨੇ ਲਿਆ ਇਸ ਮੀਟਿੰਗ ਦਾ ਲਾਭ। ਪਿੰਡਾਂ ਅਤੇ ਸ਼ਹਿਰਾਂ ਵਿੱਚ ਲੋਕਾਂ ਨੂੰ ਆਤਮ ਨਿਰਭਰ ਬਣਾਉਣ ਦੇ ਮੰਤਵ ਨਾਲ ਪੰਜਾਬ ਸਰਕਾਰ ਵੱਲੋਂ ਵੱਡੇ ਵੱਡੇ ਯਤਨ ਕੀਤੇ ਜਾ ਰਹੇ ਹਨ, ਤਾਂ ਜੋ ਲੋਕ ਆਪਣਾ ਰੁਜ਼ਗਾਰ ਚਲਾ ਕੇ ਆਪਣਾ ਗੁਜ਼ਾਰਾ ਕਰ ਸਕਣ, ਜਿਸ ਦੇ ਤਹਿਤ ਧੂਰੀ ਵਿਖੇ ਲਘੂ ਫੂਡ ਪ੍ਰੋਸੈਸਿੰਗ ਇਕਾਈ ਨੂੰ ਪ੍ਰਫੁੱਲਤ ਕਰਨ ਲਈ ਇੱਕ ਵਿਸ਼ੇਸ਼ ਮੀਟਿੰਗ ਕੀਤੀ ਗਈ, ਜਿਸ ਵਿੱਚ ਪੰਜਾਬ ਫੂਡ ਕਮਿਸ਼ਨ ਦੇ ਮੈਂਬਰ ਜਸਵੀਰ ਸਿੰਘ ਜੱਸੀ ਸੇਖੋਂ ਵਿਸ਼ੇਸ਼ ਤੌਰ ਤੇ ਪੁੱਜੇ। ਇਸ ਮੌਕੇ ਪੁੱਜੇ ਪੰਜਾਬ ਫੂਡ ਕਮਿਸ਼ਨ ਦੇ ਮੈਂਬਰ ਜਸਵੀਰ ਸਿੰਘ ਜੱਸੀ ਸੇਖੋਂ ਨੇ ਲੋਕਾਂ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਪੰਜਾਬ ਸਰਕਾਰ ਦੇ ਇਸ ਉਪਰਾਲੇ ਨਾਲ ਲੋਕਾਂ ਨੂੰ ਰੁਜ਼ਗਾਰ ਮਿਲੇਗਾ, ਜਿਸ ਨਾਲ ਲੋਕਾਂ ਨੂੰ ਕਾਫੀ ਫਾਇਦਾ ਮਿਲੇਗਾ।
ਇਹ ਉਪਰਾਲਾ ਸੀਗਾ, ਇਹ ਮੈਨੂੰ ਬਹੁਤ ਵਧੀਆ ਉਪਰਾਲਾ ਹੈ ਜੀ, ਕਿਉਂਕਿ ਛੋਟੇ ਜਿਹੜੇ ਉਦਯੋਗ ਨੇ ਫੂਡ ਨਾਲ ਰਿਲੇਟਡ, ਉਹਨਾਂ ਨੂੰ ਪ੍ਰਫੁੱਲਤ ਕਰਨ ਲਈ ਪਿੰਡਾਂ 'ਚ, ਸ਼ਹਿਰ 'ਚ ਕਿਤੇ ਲਾਓ, ਹੈ ਨਾ, ਜਿਵੇਂ ਆਟਾ ਚੱਕੀ ਹੋ ਗਈ, ਕੋਹਲੂ ਹੋ ਗਿਆ, ਜਿੰਨੀਆਂ ਵੀ ਛੋਟੀਆਂ ਚੀਜ਼ਾਂ, ਉਹਦੇ ਉੱਤੇ 35% ਸਬਸਿਡੀ ਹੈ। ਔਰ ਚਾਹੇ ਉਹ ਗਰੁੱਪ ਦੇ ਤੌਰ 'ਤੇ ਲਾ ਲਓ, ਚਾਹੇ ਕਿਰਾਏ ਦੇ ਦੁਕਾਨ 'ਚ ਹੋਵੇ, ਕਿਰਾਏ ਦੇ ਕਮਰੇ 'ਚ ਹੋਵੇ, 3 ਸਾਲ ਦਾ ਕਿਰਾਇਆਨਾਮਾ ਲਿਖਿਆ ਹੋਵੇ, ਯਾਨੀ ਸੌਖਾ ਕੰਮ ਹੈ ਇਹ। ਜੇ ਇਹਨੂੰ ਆਪਾਂ ਕਰਾਂਗੇ ਨਾ, ਤਾਂ ਇਹ 'ਚੋਂ ਮੁਨਾਫਾ ਵੀ ਹੈ ਤੇ ਤੁਸੀਂ ਕੰਮ ਵੀ ਲੱਗ ਗਏ। ਸੋ ਇਹ ਸਰਕਾਰ ਦਾ ਬਹੁਤ ਵੱਡਾ ਉਪਰਾਲਾ ਹੈ। ਇਹਦਾ ਅੱਜ ਦਾ ਜਿਹੜੀ ਮੀਟਿੰਗ ਕੀਤੀ ਹੈ, ਅਸੀਂ ਤਾਂ ਇਹੀ ਬੇਨਤੀ ਕੀਤੀ ਹੈ ਕਿ ਇਹਦਾ ਫਾਇਦਾ ਉਠਾਉਣਾ ਚਾਹੀਦਾ ਹੈਗਾ, ਕਿਉਂਕਿ ਅੱਜ ਸਾਰਿਆਂ ਨੇ, ਜਿੰਨੇ ਵੀ ਬੰਦੇ ਉਰੇ ਹਾਜ਼ਰ ਹੋਏ, ਸਾਰਿਆਂ ਨੇ ਬਹੁਤ ਇਹਨੂੰ ਸ਼ਲਾਘਾਯੋਗ ਕਦਮ ਕਿਹਾ, ਕਿਉਂਕਿ ਪੰਜਾਬ ਸਰਕਾਰ ਜਿਹਦੇ ਮੁਖੀ ਸਾਡੇ ਭਗਵੰਤ ਸਿੰਘ ਮਾਨ ਨੇਗੇ, ਉਹਨਾਂ ਦਾ ਹਮੇਸ਼ਾ ਇੱਛਾ ਹੁੰਦੀ ਹੈ ਕਿ ਸਾਨੂੰ ਪਿੰਡ 'ਚ ਹੀ ਕਾਰੋਬਾਰ ਮਿਲੇ। ਅੱਜ ਸੈਲਫ ਹੈਲਪ ਗਰੁੱਪਾਂ ਦੀਆਂ ਬੀਬੀਆਂ ਬਹੁਤ ਆਈਆਂ, ਉਹਨਾਂ ਨੇ ਵੀ ਬਹੁਤ ਚੰਗਾ ਹੁੰਗਾਰਾ ਦਿੱਤਾ। ਔਰ ਆਪਣੇ ਆਲਰੇਡੀ ਵੀ ਕਈ ਕੇਸ ਹੋਏ ਨੇ, ਜਿਵੇਂ ਮੀਮਸੇ ਤੋਂ ਪ੍ਰਗਟ ਸਿੰਘ ਨੇਗੇ, ਉਹ ਘਰੇ ਬਿਸਕੁਟ ਬਣਾ ਰਹੇ ਨੇਗੇ ਤੇ ਉਹ ਚੰਡੀਗੜ੍ਹ ਵੇਚਦੇ ਨੇਗੇ। ਸੋ ਉੱਦਾਂ ਦੇ ਉੱਦਮੀ ਬੰਦਿਆਂ ਤੋਂ ਸਿੱਖਿਆ ਵੀ ਲੈਣੀ ਚਾਹੀਦੀ ਹੈ। ਸੌਖਾ ਪ੍ਰੋਜੈਕਟ ਹੈ, ਦਫ਼ਤਰ ਖੁੱਲ੍ਹਾ ਹੈਗਾ 24 ਘੰਟੇ, ਜਦ ਮਰਜ਼ੀ ਜਾਓ, ਸੰਪਰਕ ਕਰਕੇ ਤੁਸੀਂ ਆਪਣਾ ਇਹਦਾ ਫਾਇਦਾ ਉਠਾਓ, ਆਪਣਾ ਕਾਰੋਬਾਰ ਸ਼ੁਰੂ ਕਰੋ। ਛੋਟੇ ਕਾਰੋਬਾਰ ਨਾਲ ਆਪਾਂ ਅੱਗੇ ਵਧ ਸਕਦੇ ਹਾਂ। ਸੋ ਮੈਂ ਤਾਂ ਸਾਰਿਆਂ ਨੂੰ ਇਹੀ ਕਹੂੰਗਾ ਕਿ ਜਿਹੜਾ ਛੋਟੇ ਕਾਰੋਬਾਰ ਨੇ ਫੂਡ ਨਾਲ ਰਿਲੇਟਡ, ਇਹਨਾਂ ਨੂੰ ਜ਼ਰੂਰ ਆਪਾਂ ਅਪਣਾਈਏ ਤੇ ਆਪਾਂ ਜ਼ਿੰਦਗੀ 'ਚ ਆਪਣੇ ਆਪ ਨੂੰ ਕਾਮਯਾਬ ਇਨਸਾਨਾਂ ਦੀ ਲਿਸਟ 'ਚ ਖੜ੍ਹੇ ਕਰੀਏ। ਬਹੁਤ ਧੰਨਵਾਦ ਜੀ।
ਪਹਿਲਾਂ ਤਾਂ ਸਾਡੇ ਜਿਹੜੇ ਫੂਡ ਕਮਿਸ਼ਨ ਦੇ ਮੈਂਬਰ ਸਰਦਾਰ ਜਸਵੀਰ ਸਿੰਘ ਜੱਸੀ ਸੇਖੋਂ ਜੀ ਨੇ, ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਡੇ ਧੂਰੀ ਹਲਕੇ ਦੇ ਵਿੱਚ ਬਹੁਤ ਵਧੀਆ ਪੰਜਾਬ ਐਗਰੋ ਨਾਲ ਮਿਲ ਕੇ ਜਿਹੜਾ ਇਹ ਪ੍ਰੋਗਰਾਮ ਔਰਗਨਾਈਜ਼ ਕਰਾਇਆ। ਇਹਦੇ ਵਿੱਚ ਸਾਨੂੰ ਜਿਹੜੇ ਛੋਟੇ ਕੰਮ ਨੇ, ਜਿੱਥੋਂ ਅਸੀਂ ਸ਼ੁਰੂਆਤ ਕਰ ਸਕਦੇ ਹਾਂ, ਉਹ ਸ਼ੁਰੂ ਕਰ ਸਕਦੇ ਹਾਂ। ਜਿਵੇਂ ਹੁਣ ਪੰਜਾਬ ਦੇ ਵਿੱਚ ਨੈਚੁਰਲ ਕਲਾਈਮਿਟੀ ਆਪਾਂ ਦੇਖੀ ਹੈ, ਡਿਜ਼ਾਸਟਰ ਹੋਇਆ, ਕਿੰਨੇ ਫਲੱਡ ਆਇਆ, ਕਿੰਨੀਆਂ ਫਸਲਾਂ ਰੁੜ ਗਈਆਂ। ਜੇ ਸਾਡੇ ਆਪਦੇ ਛੋਟੇ ਕੰਮ ਅਸੀਂ ਸ਼ੁਰੂ ਕਰਾਂਗੇ, ਅਸੀਂ ਜਿਹੜੀ ਫਸਲ ਵਿਭਿੰਨਤਾ ਹੈ ਉਸ ਦੇ ਵਿੱਚ ਆਪਦੇ ਕੰਮ ਸ਼ੁਰੂ ਕਰਕੇ ਇਹਨਾਂ ਡਿਜ਼ਾਸਟਰਾਂ ਤੋਂ ਬਚਿਆ ਜਾ ਸਕਦਾ। ਸਾਨੂੰ ਅੱਜ ਦੇ ਦੌਰ ਦੇ ਕੰਮਾਂ ਤੋਂ ਜਾਣੂ ਹੋਣਾ ਚਾਹੀਦਾ। ਜਿਸ ਤਰ੍ਹਾਂ ਇਹ ਬਹੁਤ ਛੋਟੇ ਕੰਮ ਸ਼ੁਰੂ ਕਰਨ ਵਾਸਤੇ ਵੱਡੇ ਪੱਧਰ ਤੇ ਜਿਹੜੇ ਇਹ ਲੋਨ ਕਰ ਰਹੇ ਹੈ, ਜਿਹਦੇ ਵਿੱਚ 35% ਆਫ ਹੈ। ਸਾਡਾ ਹਰੇਕ ਛੋਟੇ ਤੋਂ ਛੋਟਾ ਕਿਸਾਨ ਵੀ ਇਸ ਦੀ ਜਿਹੜੀ ਹੈਗੀ ਹੈ ਮਦਦ ਨਾਲ ਆਪਦਾ ਕਾਰੋਬਾਰ ਸ਼ੁਰੂ ਕਰ ਸਕਦਾ ਹੈ। ਅਸੀਂ ਧੰਨਵਾਦ ਕਰਦੇ ਹਾਂ ਫੂਡ ਜਿਹੜਾ ਪੰਜਾਬ ਐਗਰੋ ਦਾ, ਬਾਈ ਜਸਵੀਰ ਸਿੰਘ ਜੱਸੀ ਸੇਖੋਂ ਜੀ ਦਾ ਇਹ ਪ੍ਰੋਗਰਾਮ ਕਰਾਉਣ ਤੇ।
MFME ਦਾ ਕੈਂਪ ਹੈ ਇਹ, ਪੰਜਾਬ ਐਗਰੋ ਦੇ ਉਪਰਾਲੇ ਨਾਲ ਲੱਗਿਆ ਕੈਂਪ ਉਰੇ। ਇਹਦੇ ਵਿੱਚ ਜਿਹੜਾ ਹੈ ਮਤਲਬ ਮਾਈਕਰੋ ਇੰਡਸਟਰੀ, ਜਿਹੜੇ ਉੱਦਮੀ, ਜਿਹੜੇ ਆਪਣੇ ਮਤਲਬ ਛੋਟੇ ਉੱਦਮੀ, ਉਹਨਾਂ ਵਾਸਤੇ ਇਹ ਕੈਂਪ ਹੈਗਾ, ਠੀਕ ਹੈ ਜੀ, ਤਾਂ ਕਿ ਮਤਲਬ ਜਿਹੜੇ ਆਪਣੇ ਇਹਦੇ ਸਬਸਿਡੀ ਲਾਭ ਦਿੱਤਾ ਜਾਂਦਾ, ਉਹਨਾਂ ਨੂੰ ਇਨਫਰਾਸਟ੍ਰਕਚਰ ਦਾ ਲਾਭ ਦਿੱਤਾ ਜਾਂਦਾ, ਸਾਰਾ ਹੈਂਡ ਹੋਲਡਿੰਗ ਦਿੱਤੀ ਜਾਂਦੀ ਹੈ। ਉਸ ਵਾਸਤੇ ਇਹ ਕੈਂਪ ਲਗਾਇਆ ਗਿਆ ਹੈ। ਉਹਨਾਂ ਨੂੰ ਮਤਲਬ ਜਿਸ ਤਰ੍ਹਾਂ ਮਤਲਬ ਰਜਿਸਟਰ ਕਰਾਉਣਾ ਸਾਰਾ, ਤਾਂ ਕਿ ਉਹਨਾਂ ਨੂੰ ਕਿਤੇ ਜਾਣ ਦੀ, ਕਿਸੇ ਦਫ਼ਤਰ ਦੇ ਵਿੱਚ ਜਾ ਕੇ ਧੱਕੇ ਖਾਣ ਦੀ ਜ਼ਰੂਰਤ ਨਾ ਪਵੇ ਕਿਤੇ। ਉਹਨਾਂ ਨੂੰ ਮਤਲਬ ਜਾ ਕੇ ਮਤਲਬ ਆਪਣਾ ਘਰ ਬੈਠੇ ਹੀ ਸਾਰਾ ਪੋਰਟਲ ਦੇ ਉੱਤੇ ਸਾਰਾ ਪੂਰਾ ਕੰਮ ਹੁੰਦਾ ਹੈਗਾ ਆਪਣਾ। ਇਹਦੇ ਉਹਨਾਂ ਨੇ ਹੀ ਰਜਿਸਟ੍ਰੇਸ਼ਨ ਕਰਨੀ ਹੈ, ਮਤਲਬ ਆਪਾਂ ਰਜਿਸਟ੍ਰੇਸ਼ਨ ਕਰਕੇ ਦੇਣੀ ਹੈ, ਉਹਨਾਂ ਦੀ ਐਪਲੀਕੇਸ਼ਨ ਫਿਲ ਕਰਕੇ, ਉਹਨਾਂ ਦੇ ਜਿਹੜੀ ਮਸ਼ੀਨਰੀ ਲਗਾਉਣੀ ਹੈ ਉਹਨਾਂ ਦੀ DPR ਤਿਆਰ ਕਰਕੇ ਬੈਂਕ ਸਿੱਧੇ ਹੀ ਮਤਲਬ ਅੱਗੇ DLC ਨੂੰ ਭੇਜਦੇ ਆ, DLC ਪਾਸ ਕਰਕੇ ਉਹ ਬੈਂਕ ਦੇ ਵਿੱਚ ਚਲੀ ਜਾਂਦੀ ਹੈ। ਤਾਂ ਬਾਕੀ ਜੋ ਕਾਰਵਾਈ ਬੈਂਕ ਦੀ ਕਰਕੇ ਉਹਨਾਂ ਨੂੰ ਲੋਨ ਪ੍ਰੋਵਾਈਡ ਹੋ ਜਾਂਦਾ ਹੈ, ਜਿਹਦੇ ਵਿੱਚ ਲੋਨ ਸੈਂਕਸ਼ਨ ਤੇ ਡਿਸਬਰਸ ਹੋਣ ਤੋਂ ਬਾਅਦ ਹੈ ਜੀ। ਇਹ ਆਪਣਾ ਮਤਲਬ ਇਹ ਜਿਹੜਾ ਲੋਨ ਹੈਗਾ ਉਹ ਮਤਲਬ ਦੇਖੋ, ਜਿਹੜੀ ਮਸ਼ੀਨਰੀ ਹੈ 2.5 ਕਰੋੜ ਤੱਕ ਵੀ ਲੱਗ ਸਕਦੀ ਹੈ ਇਹਦੇ ਵਿੱਚ ਹੁਣ, ਠੀਕ ਹੈ ਜੀ। ਪਰ ਜਿਹੜਾ ਮਤਲਬ ਬੈਸਟ ਮਤਲਬ ਜਿਹੜਾ ਉਹ ਹੈ ਮਤਲਬ ਛੋਟੇ ਉੱਦਮੀਆਂ ਵਾਸਤੇ 10 ਲੱਖ, 20 ਲੱਖ, 30 ਲੱਖ, 50 ਲੱਖ, ਜਿੰਨਾ ਮਤਲਬ ਉਹਨਾਂ ਨੇ ਕਰਨਾ ਹੈ, ਤਾਂ ਉਹਨਾਂ ਦੀ ਰਿਕੁਆਇਰਮੈਂਟ ਦੇ ਹਿਸਾਬ ਨਾਲ ਹੈ। ਪਰ ਜਿਹੜੀ ਸਬਸਿਡੀ ਹੈ ਉਹ 10 ਲੱਖ ਹੀ ਹੈ, ਕਿਉਂਕਿ ਕ੍ਰੈਡਿਟ ਲਿੰਕ ਸਬਸਿਡੀ ਹੈ, ਇਸ ਕਰਕੇ ਉਹਨਾਂ ਨੂੰ ਲੋਨ ਵੀ ਲੈਣਾ ਪੈਣਾ ਹੈ, ਠੀਕ ਹੈ ਜੀ। ਤੇ ਲੋਨ ਦੀ ਮਤਲਬ ਫੈਸਿਲਿਟੀ ਇੱਕ ਤਰ੍ਹਾਂ ਨਾਲ ਮਤਲਬ ਬਣ ਗਈ ਤੇ 10 ਲੱਖ ਸਬਸਿਡੀ ਵੀ ਉਹਨਾਂ ਦੇ ਮਤਲਬ ਅਕਾਊਂਟ 'ਚ ਆ ਜਾਏਗੀ। ਤਾਂ ਇਹ ਸਾਰਾ ਮਤਲਬ ਪੂਰੀ ਹੈਂਡ ਹੋਲਡਿੰਗ ਪ੍ਰੋਵਾਈਡ ਕੀਤੀ ਜਾਂਦੀ ਹੈ ਸਰਕਾਰ ਵੱਲੋਂ।